ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਅਗਵਾਈ ਦੇ ਵਿੱਚ ਐਸਐਚਓ ਕਨਾਲ ਕਲੋਨੀ ਵੱਲੋਂ ਕੱਲ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀਗੀ। ਇਹ ਕਿਸਾਨ ਚੌਂਕ ਦੇ ਵਿੱਚ ਐਸਆਈ ਹਰਜੀਵਨ ਸਿੰਘ ਵੱਲੋਂ, ਜੋ ਕਿ ਐਸਐਚਓ ਥਾਣਾ ਕਨਾਲ ਕਲੋਨੀ ਦਾ ਕੰਮ ਵੀ ਕਰਦੇ ਆ, ਉਹਨਾਂ ਵੱਲੋਂ ਉੱਥੇ ਨਾਕਾ ਲਗਾਇਆ ਗਿਆ ਸੀਗਾ। ਡਿਊਰਿੰਗ ਨਾਕਾਬੰਦੀ ਜਿਹੜਾ ਇੱਕ ਮੋਟਰਸਾਈਕਲ ਸੀਗਾ, ਉਹਨੂੰ ਇਹਨਾਂ ਨੇ ਇੰਟਰਸੈਪਟ ਕੀਤਾ। ਜਦੋਂ ਉਹਨੂੰ ਰੋਕਿਆ ਤਾਂ ਉਹਦੀ ਜਿਹੜੀ ਹਰਕਤ ਸੀਗੀ, ਉਹ ਸ਼ੱਕੀ ਲੱਗੀ। ਉਹਦੀ ਪ੍ਰੋਪਰ ਚੈਕਿੰਗ ਕਰਨ ਤੇ ਜਿਹੜੀ ਉਹਦੇ ਪੋਜੈਸ਼ਨ ਦੇ ਵਿੱਚੋਂ ਅੱਧਾ ਕਿਲੋ ਹੈਰੋਇਨ ਜਿਹੜੀ ਹੈਗੀ ਬਰਾਮਦ ਹੋਈ, ਜਿਸ ਸਬੰਧ ਦੇ ਵਿੱਚ ਐਸਆਈ ਹਰਜੀਵਨ ਸਿੰਘ ਵੱਲੋਂ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਨੰਬਰ 177 ਅੰਡਰ ਸੈਕਸ਼ਨ 21C NDPS act ਦਰਜ ਰਜਿਸਟਰ ਕੀਤਾ ਗਿਆ ਤੇ ਜਿਹੜੀ ਹੈਗੀ ਮੁਕੱਦਮੇ ਦੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਸੋ ਇਹਦੇ ਵਿੱਚ ਇਹ ਦੱਸਣਾ ਹੋਊਗਾ ਕਿ ਜਿਹੜਾ ਇਹ ਲੜਕਾ ਗੁਰਪ੍ਰੀਤ ਸਿੰਘ ਗੋਰੀ, ਇਹ ਪੁੱਤਰ ਮਨਜੀਤ ਸਿੰਘ, ਇਹ ਬਸਤੀ ਨੰਬਰ 2 ਬੀੜ ਤਲਾਬ ਦਾ ਰਹਿਣ ਵਾਲਾ ਹੈ। ਇਹ ਬੇਸਿਕਲੀ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਿਹਾ ਹੈ ਤੇ ਕੱਲ ਜਿਹੜਾ ਸੀਗਾ ਇਹ ਮੋਟਰਸਾਈਕਲ ਦੇ ਉੱਤੇ ਜਦੋਂ ਆਇਆ ਤਾਂ ਇਹਨੂੰ ਨਾਕੇ ਦੇ ਉੱਤੇ ਇੰਟਰਸੈਪਟ ਕਰਨ ਤੇ ਰੋਕਣ ਤੇ ਇਹਦੇ ਕੋਲੋਂ ਅੱਧਾ ਕਿਲੋ ਹੈਰੋਇਨ ਬਰਾਮਦ ਹੋਈ। ਪਹਿਲਾਂ ਜਿਹੜਾ ਇਹਦਾ ਕ੍ਰਿਮੀਨਲ ਰਿਕਾਰਡ ਚੈੱਕ ਕਰਨ ਤੇ ਬੜੀ ਸਰਪ੍ਰਾਈਜ਼ਿੰਗ ਗੱਲ ਸਾਹਮਣੇ ਆਈ ਕਿ ਪਹਿਲਾਂ ਵੀ ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਸੀਗਾ, ਇਹ ਜਮਾਂ ਫਰੈਸ਼ ਸੀਗਾ। ਤੇ ਇਹ ਜਿਹੜੀ ਹੈਗੀ ਅੱਧਾ ਕਿਲੋ ਹੈਰੋਇਨ ਕੁਝ ਹੀ ਦਿਨ ਪਹਿਲਾਂ ਜਿਹੜੀ ਹੈਗੀ ਪਾਕਿਸਤਾਨ ਦੇ ਰਾਹੀਂ ਆਈ ਸੀਗੀ ਫਾਜ਼ਿਲਕਾ ਦੇ ਵਿੱਚ ਕਿਸੇ ਬੰਦੇ ਕੋਲ, ਉੱਥੋਂ ਇਹ ਲੈ ਕੇ ਆਇਆ ਸੀਗਾ, ਜਿਸ ਸੰਬੰਧ ਦੇ ਵਿੱਚ ਜਿਹੜੀ ਫਰਦਰ ਅਸੀਂ ਜਿਹੜੀ ਇਨਵੈਸਟੀਗੇਸ਼ਨ ਅਸੀਂ ਅੱਗੇ ਕਰ ਰਹੇ ਹਾਂ। ਸੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਆਇਆ ਵੀ ਜਿਹੜੀ ਅੱਧਾ ਕਿਲੋ ਹੈਰੋਇਨ ਹੈਗੀ ਆ, ਗੁਰਪ੍ਰੀਤ ਸਿੰਘ ਗੋਰੀ, ਇਹ ਬੰਦਾ ਜਿਹੜਾ ਹੈਗਾ ਬਸਤੀ ਨੰਬਰ 2 ਦਾ ਰਹਿਣ ਵਾਲਾ ਹੈ ਤੇ ਇਹਦੀ ਪੋਜੈਸ਼ਨ ਦੇ ਵਿੱਚੋਂ ਇਹ ਰਿਕਵਰ ਹੋਣ ਤੇ ਅਸੀਂ ਮੁਕੱਦਮਾ ਨੰਬਰ 177 ਅੰਡਰ ਸੈਕਸ਼ਨ 21C NDPS act ਜਿਹੜਾ ਹੈ ਦਰਜ ਰਜਿਸਟਰ ਕੀਤਾ।
ਇਹ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਹੈ, ਚੋਰੀ ਦਾ ਕਿ ਇਹਦਾ ਆਪਦਾ ਹੈ?
ਇਹ ਜਿਹੜਾ ਮੋਟਰਸਾਈਕਲ ਹੈਗਾ, ਇਹਦੇ ਤੇ ਫਿਲਹਾਲ ਜਿਹੜੀ ਹੈਗੀ ਨੰਬਰ ਪਲੇਟ ਨਹੀਂ ਲੱਗੀ ਹੋਈ ਸੀਗੀ, ਬਟ ਇਹਨੇ ਇਨਵੈਸਟੀਗੇਸ਼ਨ ਦੇ ਵਿੱਚ, ਇੰਟਰੋਗੇਸ਼ਨ ਵਿੱਚ ਆਪਣਾ ਦੱਸ ਰਿਹਾ, ਬਟ ਫਿਰ ਵੀ ਅਸੀਂ ਇਹਦੀ ਤਫਤੀਸ਼ ਕਰਾਂਗੇ ਕਿ ਮੋਟਰਸਾਈਕਲ ਜਿਹੜਾ ਹੈਗਾ ਕਿਸ ਚੋਰੀ ਦਾ ਜਾਂ ਕਿੱਥੋਂ ਆਇਆ, ਇਹਦੀ ਪੋਜੈਸ਼ਨ ਦੇ ਵਿੱਚ ਕਿੱਦਾਂ ਹੈਗਾ, ਇਹਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਊਗੀ।
ਦੂਜਾ ਇਹਦੇ 'ਚ ਇਹ ਸੀਗਾ, ਇੱਕ ਮਿੰਟ, ਦੂਜਾ ਭਾਜੀ ਇਹਦੇ 'ਚ ਇਹ ਸੀਗਾ ਵੀ ਇਹਦੇ ਜੇਲ੍ਹ ਦੇ ਵਿੱਚ ਲਿੰਕ ਨੇ ਤੇ ਪਤਾ ਇਹ ਵੀ ਲੱਗ ਰਿਹਾ ਵੀ ਜੇਲ੍ਹ ਦੇ ਵਿੱਚੋਂ ਨੈਟਵਰਕ ਚਲਾ ਰਿਹਾ ਕੋਈ ਬੰਦਾ, ਆਇਆ ਕੋਈ ਸਾਹਮਣੇ?
ਦੇਖੋ, ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਕਿਹੜੇ ਬੰਦੇ ਕੋਲੋਂ ਲੈ ਕੇ ਆਇਆ ਸੀਗਾ ਤੇ ਕਿਹੜੇ ਬੰਦੇ ਨੂੰ ਅੱਗੇ ਸਪਲਾਈ ਕਰਨੀ ਸੀ, ਉਸ ਬਾਰੇ ਸਾਨੂੰ ਇਹਨੇ ਜਿਹੜੀ ਹੈਗੀ ਮੁੱਢਲੀ ਤਫਤੀਸ਼ ਦੇ ਵਿੱਚ ਦੱਸਿਆ, ਜੋ ਕਿ ਇਸ ਸਮੇਂ ਮੈਂ ਡਿਸਕਲੋਜ਼ ਨਹੀਂ ਕਰ ਸਕਦਾ, ਅਦਰਵਾਈਜ਼ ਜਿਹੜਾ ਅਕਿਊਜ਼ਡ ਹੈਗਾ ਇਸ ਚੀਜ਼ ਦਾ ਫਾਇਦਾ ਲੈਂਦਾ ਹੈ। ਸੋ ਉਹਨਾਂ ਦੋਨਾਂ ਨੂੰ ਅਸੀਂ ਰਾਉਂਡ ਅਪ ਕਰਾਂਗੇ। ਜੇ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਜੇਲ੍ਹ ਵਾਲਾ ਵੀ ਕੋਈ ਐਂਗਲ ਸਾਹਮਣੇ ਆਊਗਾ ਤਾਂ ਉਸ ਮੁਤਾਬਕ ਵੀ ਜਿਹੜੀ ਅਸੀਂ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕੋਰੀਅਰ ਦਾ ਕੰਮ ਕਰਦਾ ਜਾਂ ਪਰਚੂਨ ਦੇ ਤੌਰ ਤੇ ਵੇਚਦਾ ਇਹ?
ਦੇਖੋ, ਜਿਹੜੇ ਇਹ ਬੰਦਾ ਹੈਗਾ, ਇਹ ਅੱਗੇ ਫਿਲਹਾਲ ਜਿਹੜਾ ਖੁਦ ਅੱਗੇ ਵੇਚਦਾ, ਕਿਉਂਕਿ ਇਹ ਬੰਦਾ ਜਿਵੇਂ ਬੀਏ ਦੀ ਪੜ੍ਹਾਈ ਕਰ ਰਿਹਾ ਸੀ, ਮੈਂ ਦੱਸਿਆ, ਤੇ ਇਹਦੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ, ਤਾਂ ਇਹਨੂੰ ਇਹ ਸੀਗਾ ਵੀ ਮੇਰੇ ਤੇ ਕਿਸੇ ਨੂੰ ਸ਼ੱਕ ਨਹੀਂ ਹੋਣਾ। ਸੋ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਇਹ ਬੰਦਾ ਜਿਹੜਾ ਹੈਗਾ ਇਸ ਚੀਜ਼ ਨੂੰ ਅੱਗੇ ਵੇਚ ਰਿਹਾ ਸੀਗਾ। ਇਹ ਥੋੜੀ ਥੋੜੀ ਵੇਚਦਾ ਸੀਗਾ ਤੇ ਇਸੇ ਪਰਪਸ ਵਾਸਤੇ ਕੱਲ ਬਠਿੰਡਾ ਸ਼ਹਿਰ ਨੂੰ ਆ ਰਿਹਾ ਸੀਗਾ ਬਸਤੀ ਨੰਬਰ 2 ਦੇ ਵਿੱਚੋਂ।
ਹੁਣ ਤੱਕ ਪੁੱਛਗਿੱਛ 'ਚ ਕੋਈ ਗੱਲ ਸਾਹਮਣੇ ਵੀ ਕਿੰਨੇ ਕੁ ਗੇੜੇ ਲਾ ਚੁੱਕਿਆ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਫਾਜ਼ਿਲਕਾ ਏਰੀਆ 'ਚ ਲੈ ਕੇ ਆਏ ਹੈਗੇ?
ਇਹ ਪਹਿਲਾਂ ਵੀ ਜਿਹੜਾ ਹੈਗਾ ਕਾਫੀ ਵਾਰੀ ਇਹਨੇ ਜਿਹੜੀ ਇਸ ਕੁਆਂਟੀਟੀ ਦੇ ਵਿੱਚ ਇਹ ਜਿਹੜੀ ਹੈਗੀ ਆ ਪਹਿਲੀ ਵਾਰੀ ਲੈ ਕੇ ਆਇਆ। ਪਹਿਲਾਂ ਇਹ ਛੋਟੀ ਮਾਤਰਾ ਦੇ ਵਿੱਚ ਵੇਚਦਾ ਸੀਗਾ, ਹੌਲੀ ਹੌਲੀ ਜਿਹੜਾ ਹੈਗਾ ਇਹਦਾ ਜਿਹੜਾ ਕੌਨਫੀਡੈਂਸ ਬਣ ਗਿਆ ਤੇ ਇਹ ਜਿਹੜਾ ਹੈਗਾ ਕੱਲ ਅੱਧਾ ਕਿਲੋ ਹੈਰੋਇਨ ਜਿਹੜੀ ਸੀਗੀ ਵੇਚਣ ਵਾਸਤੇ ਬਠਿੰਡਾ ਸ਼ਹਿਰ ਦੇ ਵਿੱਚ ਆ ਰਿਹਾ ਸੀ।
ਇੱਥੇ ਇਹਦਾ
ਇਹਦੇ ਨਾਲ ਹੋਰ ਲੋਕ ਵੀ ਸ਼ਾਮਿਲ ਨੇ ਕੋਈ?
ਡੈਫੀਨਿਟਲੀ ਇਹਨੇ ਜਿਹੜੀ ਆਪਣੀ ਇੰਟਰੋਗੇਸ਼ਨ ਦੇ ਵਿੱਚ ਕੁਝ ਲੋਕਾਂ ਦਾ ਜ਼ਿਕਰ ਕੀਤਾ, ਸੋ ਸਾਰੇ ਜਿਹੜੇ ਬੰਦੇ ਹੈਗੇ ਆ, ਉਹਨਾਂ ਦੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕਿਉਂਕਿ ਕੁਝ ਬੰਦੇ ਜਿਹੜੇ ਹੈਗੇ ਨੇ, ਜਿਵੇਂ ਕ੍ਰਾਸ ਬਾਰਡਰ ਜ਼ਿਲ੍ਹੇ ਹੈਗੇ ਆ ਆਪਣੇ, ਸੌਰੀ, ਫਿਰੋਜ਼ਪੁਰ ਫਾਜ਼ਿਲਕਾ ਦੇ ਵਿੱਚ, ਉੱਥੇ ਇਹਦੀ ਕਿਤੇ ਇੱਕ ਜਗ੍ਹਾ ਰਿਸ਼ਤੇਦਾਰ ਵੀ ਦੱਸੀ ਇਹਨੇ। ਉਹ ਸਾਰੇ ਐਂਗਲਾਂ ਦੀ ਅਸੀਂ ਜਾਂਚ ਕਰ ਰਹੇ ਹਾਂ।
ਇਹ ਕਦੋਂ ਤੋਂ ਸਰ ਕੰਮ ਕਰ ਰਿਹਾ ਸੀ? ਕਿੰਨਾ ਕੁ ਪੈਸਾ ਹੁਣ ਤੱਕ ਕਮਾਇਆ ਹੈ? ਕੁਛ ਇਸ ਤਰ੍ਹਾਂ ਦੀ ਆਈ ਹੈ?
ਇਹ ਇੱਕ ਦੇਖੋ, ਰੀਸੈਂਟਲੀ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਇਹ ਕਿਉਂਕਿ ਈਜ਼ੀ ਮਨੀ ਦੇ ਤੌਰ ਤੇ ਲੱਗ ਗਿਆ ਸੀਗਾ, ਜਿਵੇਂ ਮੈਂ ਦੱਸਿਆ ਬੀਏ ਦੀ ਪੜ੍ਹਾਈ ਕਰਦਾ ਸੀਗਾ, ਤਾਂ ਇਹਨੂੰ ਇਹ ਸੀਗਾ ਵੀ ਮੇਰੇ ਉੱਪਰ ਕਿਸੇ ਨੂੰ ਸ਼ੱਕ ਨਹੀਂ ਹੋਣਾ, ਕਿਉਂਕਿ ਜਨਰਲੀ ਜਿਹੜੀ ਹੈਗੀ ਹੈ ਨਾਕਿਆਂ ਦੇ ਉੱਪਰ ਚੈਕਿੰਗ ਹੁੰਦੀ ਤਾਂ ਆਪਾਂ ਪਾਇਸ ਦੇ ਉੱਪਰ ਬੰਦੇ ਦੀ ਚੈਕਿੰਗ ਕਰਦੇ ਆ ਵੀ ਇਹਦੇ ਤੇ ਮੁਕੱਦਮਾ ਦਰਜ ਹੈ, ਤਾਂ ਸੋ ਉਹਦੀ ਡੂੰਘਾਈ ਨਾਲ ਤਫਤੀਸ਼ ਕਰਦੇ ਆ। ਸੋ ਇਸ ਚੀਜ਼ ਨੂੰ ਫਾਇਦਾ ਉਠਾਉਂਦੇ ਵੀ ਮੇਰੇ ਉੱਪਰ ਕੋਈ ਮੁਕੱਦਮਾ ਦਰਜ ਨਹੀਂ ਹੈਗਾ, ਇਸ ਚੀਜ਼ ਦਾ ਫਾਇਦਾ ਉਠਾ ਕੇ ਕਾਫੀ ਦੇਰ ਦਾ ਲੱਗਿਆ ਹੋਇਆ ਸੀਗਾ। ਪਹਿਲਾਂ ਛੋਟੀ ਮਾਤਰਾ ਦੇ ਵਿੱਚ ਵੇਚਦਾ ਸੀਗਾ, ਬਟ ਹੌਲੀ ਹੌਲੀ ਜਿਹੜਾ ਇਹ ਮਾਤਰਾ ਵਧਾਉਂਦਾ ਗਿਆ। ਕੱਲ੍ਹ ਇਹ ਜਿਹੜਾ ਹੈਗਾ ਅੱਧਾ ਕਿਲੋ ਹੈਰੋਇਨ ਦੇ ਨਾਲ ਇਹ ਸ਼ਹਿਰ ਦੇ ਵੱਲ ਆ ਰਿਹਾ ਸੀਗਾ।
ਲੈ ਕੇ ਆਇਆ ਜੀ ਫਾਜ਼ਿਲਕਾ ਤੋਂ ਬਾਏ ਰੋਡ ਆਇਆ, ਬਾਈਕ ਤੇ ਆਇਆ, ਕਿਵੇਂ ਆਇਆ ਜੀ?
ਇਹਦੇ ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਇਹਨੇ ਇਹੀ ਦੱਸਿਆ ਵੀ ਇਹ ਮੋਟਰਸਾਈਕਲ ਤੇ ਵੀ ਜਾਂਦਾ ਸੀਗਾ ਤੇ ਕਈ ਵਾਰੀ ਬੱਸ ਵਗੈਰਾ ਦੇ ਵਿੱਚ ਯੂਜ਼ ਕਰਦਾ ਸੀਗਾ। ਸੋ ਸਾਰੇ ਜਿਹੜੇ ਅਸੀਂ ਇਸਦੀ ਪਿਛਲੀ ਪ੍ਰੀਵੀਅਸ ਜਿਹੜੀ ਮੂਵਮੈਂਟ ਹਿਸਟਰੀ ਸਾਰੀ ਚੈੱਕ ਕਰਾਂਗੇ ਅਸੀਂ, ਕਿੰਨੀ ਵਾਰੀ ਗਿਆ, ਕਿਹੜੇ ਕਿਹੜੇ ਫਾਜ਼ਿਲਕਾ 'ਚ ਗਿਆ, ਕਿੰਨੀ ਵਾਰੀ ਫਿਰੋਜ਼ਪੁਰ ਗਿਆ, ਸਾਰੇ ਜਿਹੜੇ ਐਂਗਲ ਹੈਗੇ ਨੇ ਉਹਨਾਂ ਦੀ ਜਾਂਚ ਕਰ ਰਹੇ ਹਾਂ।
ਤੇ ਜਦੋਂ ਹੁਣ ਅੱਧਾ ਕਿਲੋ ਲੈ ਕੇ ਆਇਆ ਜੀ, ਅੱਧਾ
ਜਿਹੜੀ
ਹਾਂਜੀ,
ਕਿਲੋ ਲੈ ਕੇ ਆਇਆ, ਉਹ ਕਿਸ ਤੇ ਲੈ ਕੇ ਆਇਆ ਸੀ? ਬਾਈਕ ਤੇ ਲੈ ਆਇਆ ਸੀ?
ਇਹ ਜਿਹੜੀ ਇਹ ਅੱਧਾ ਕਿਲੋ ਹੈਰੋਇਨ ਹੈਗੀ ਹੈ, ਇਹ ਕਿਸੇ ਬੰਦੇ ਤੋਂ ਅੱਗੇ ਲਈ, ਜਿਹੜੇ ਬੰਦੇ ਨੇ ਉਹਨੇ ਇੱਥੇ ਹੀ ਉਹਨਾਂ ਨੂੰ ਡਿਲੀਵਰ ਕੀਤੀ ਸੀਗੀ।
ਬਠਿੰਡੇ
ਹਾਂਜੀ,
ਨਹੀਂ, ਪਿਛਲੇ ਦਿਨੀ ਜਿਵੇਂ 40 ਕਿਲੋ ਫੜੀ ਗਈ ਸੀਗੀ, ਕੋਈ ਉਹਨਾਂ ਦੇ ਨਾਲ ਤਾਂ ਨਹੀਂ ਕੋਈ ਇਹਦਾ ਕੋਈ ਸੰਪਰਕ ਮਾੜਾ ਮੋਟਾ ਵੀ ਜਿਹੜਾ ਇਹਦੇ ਕੋਲ ਅੱਧਾ ਕਿਲੋ ਆ?
ਨਹੀਂ, ਉਹਦੇ ਵਿੱਚ ਨਹੀਂ, ਉਹਦੇ ਵਿੱਚ ਇਹਦਾ ਇਸ ਬੰਦੇ ਦਾ ਕੋਈ ਲਿੰਕ ਨਹੀਂ ਸੀਗਾ। ਉਹਦੇ ਵਿੱਚ ਜਿਹੜੇ ਜਿਹੜੇ ਬੰਦੇ ਅੱਗੇ ਤਫਤੀਸ਼ ਦੇ ਵਿੱਚ ਆਏ ਸੀਗੇ, ਉਹ ਉਹਨਾਂ ਨੂੰ ਅਸੀਂ ਨੋਮੀਨੇਟ ਕਰ ਲਿਆ ਸੀਗਾ ਉਸ ਮੁਕੱਦਮੇ ਦੇ ਵਿੱਚ, ਕਿਉਂਕਿ ਉਹਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕ ਦੋਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਅਸੀਂ ਉਹਨਾਂ ਨੂੰ ਨਾਮਜ਼ਦ ਕਰ ਲਿਆ। ਉਹਨਾਂ ਦੀ ਵੀ ਰੇਡ ਵਾਸਤੇ, ਜਿਹੜੀ ਗ੍ਰਿਫਤਾਰੀ ਵਾਸਤੇ ਜਿਹੜੇ ਸਾਡੀਆਂ ਪਾਰਟੀਆਂ ਰੇਡ ਕਰ ਰਹੀਆਂ।
ਸਰ, ਜਿੰਨੀ ਇਹ ਕੁਆਂਟੀਟੀ ਹੈਗੀ, ਫਿਰ ਇਹਦੇ ਲਈ ਤਾਂ ਅਮਾਉਂਟ ਬੜੀ ਚਾਹੀਦੀ ਹੋਊਗੀ।
ਕਿੰਨੇ ਕੁ ਬੰਦੇ
ਫਿਰ ਉਹ ਅਰੇਂਜ ਕਿਸ ਤਰ੍ਹਾਂ ਕੀਤਾ ਗਿਆ ਇਸ ਵੱਲੋਂ? ਕਿਉਂਕਿ ਉਹ ਵੀ ਕਿਆ ਵਿਕਣ ਤੋਂ ਬਾਅਦ ਡਿਲੀਵਰੀ ਦੇ ਪੈਸੇ ਦਿੰਦੇ ਸੀਗੇ?
ਜਨਰਲੀ ਜਿਹੜਾ ਹੈਗਾ ਹੁਣ ਜਿਹੜਾ ਇਹਨੇ ਕਨਸੈਪਟ ਅਪਣਾਉਂਦੇ ਆ, ਜਿਹੜੇ ਛੋਟੇ ਜਿਹੜੇ ਮੁੰਡੇ ਲੱਗੇ ਹੋਏ ਆ, ਯੰਗਸਟਰ ਲੱਗੇ ਹੋਏ ਆ, ਉਹਨਾਂ ਨੂੰ ਇਹੀ ਹੁੰਦਾ ਵੀ ਜਿਹੜੇ ਜਦੋਂ ਇਹ ਸੇਲ ਕਰ ਲੈਂਦੇ ਆ, ਉਹਦੇ ਪੈਸੇ ਦੇ ਵਿੱਚੋਂ ਕੁਛ ਕੱਟ ਆਪਣਾ ਰੱਖ ਕੇ ਬਾਕੀ ਪੈਸੇ ਜਿਹੜੇ ਹੈਗੇ ਅੱਗੇ ਫਰਦਰ ਇਹ ਅੱਗੇ ਉਹਨੂੰ ਟ੍ਰਾਂਸਫਰ ਕਰ ਦਿੰਦੇ ਆ।
ਹਾਂ,
ਕਿੰਨੇ ਕੀਮਤ ਕਿੰਨੀ ਕੁ ਸਰ?
ਯਾਨੀ ਕਿ ਨਿਊ ਜਨਰੇਸ਼ਨ ਨੂੰ ਜਿਹੜਾ ਹੈਗਾ ਤਸਕਰਾਂ ਨੇ ਇਸ ਤੱਕ।
ਡੈਫੀਨੇਟਲੀ ਜਿਹੜੀ ਈਜ਼ੀ ਮਨੀ ਜਿਹੜਾ ਹੈਗਾ ਬੜਾ ਵੱਡਾ ਫੈਕਟਰ ਹੈ, ਕਿਉਂਕਿ ਕਮਾਈ ਜਿਹੜੀ ਹੈਗੀ ਹੈ ਉਹਦੇ ਵਿੱਚ ਇੱਕ ਲੁਭਾਉਂਦੀ ਹੈ ਬੰਦੇ ਨੂੰ। ਜਿਹੜੇ ਬੰਦੇ ਪੜ੍ਹ ਰਹੇ ਆ, ਜਿੱਦਾਂ ਇਹ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਿਹਾ ਤੇ ਇੱਕ ਬੰਦੇ ਨੂੰ ਲੁਭਾਉਂਦੀ ਹੈ, ਇਸ ਕਰਕੇ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਲੱਗ ਗਿਆ ਤੇ ਈਜ਼ੀ ਮਨੀ ਜਿਹੜਾ ਸੀਗਾ ਇਹਦਾ ਮੇਨ ਟਾਰਗੇਟ ਸੀਗਾ।
ਸਰ, ਕਿੱਥੇ ਸਟੱਡੀ ਕਿੱਥੇ ਕਰ ਰਿਹਾ ਹੈ?
ਇਹ ਲੋਕਲ ਬਠਿੰਡਾ ਹੀ ਕਰ ਰਿਹਾ।
ਲੋਕਲ।
ਸਰ, ਕੀਮਤ ਕਿੰਨੀ ਕਿਸੇ ਦੀ ਜਿਹੜੇ ਫੜੀ ਗਈ ਹੈਗੀ ਆ ਉਹਨਾਂ ਦੇ?
ਜਿਹੜੀ ਦੇਖੋ ਫਿਲਹਾਲ ਜਿਹੜੀ ਇਸ ਕੀਮਤ ਬਾਰੇ ਕਮੈਂਟ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਦੋਂ ਕੀਮਤ ਦੱਸਦੇ ਆ ਤਾਂ ਜਿਹੜੇ ਬਾਕੀ ਯੰਗਸਟਰ ਹੈਗੇ ਆ ਉਹ ਵੀ ਇਸ ਚੀਜ਼ ਵੱਲ ਅਟਰੈਕਟ ਹੁੰਦੇ ਆ ਕਿ ਇੰਨੀ ਕੀਮਤ ਦੀ ਜਿਹੜੀ ਚੀਜ਼ਾਂ ਹੈਗੀਆਂ ਨੇ। ਸੋ ਇਸ ਚੀਜ਼ ਵਾਸਤੇ ਜਿਹੜਾ ਹੈਗਾ I can't comment on the ਕਿ ਪ੍ਰਾਈਸ।
ਸਰ, ਫਸਟ ਈਅਰ 'ਚ ਹੈ ਕਿ ਸੈਕਿੰਡ ਈਅਰ 'ਚ?
ਇਹ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਹੇ ਜੀ, ਸਾਲ ਦਾ ਸੈਕਿੰਡ ਈਅਰ ਜੀ।
ਨਹੀਂ, ਕਿਹੜਾ ਸਾਲ 'ਚ ਜੀ? ਤੇ 40 ਕਿਲੋ ਉਹਦੇ 'ਚ ਕਿੰਨੇ ਬੰਦੇ ਨਾਮਜ਼ਦ ਕੀਤੇ ਜੀ ਤੁਸੀਂ ਉਸ ਤੋਂ ਬਾਅਦ?
ਉਹਦੇ ਵਿੱਚ ਅਸੀਂ 4 ਬੰਦੇ ਜਿਹੜੇ ਹੈਗੇ ਫਰਦਰ ਨਾਮਜ਼ਦ ਕੀਤੇ ਗਏ ਸਾਡੇ ਵੱਲੋਂ।
6 ਤੋਂ ਇਲਾਵਾ ਜੀ, 6 6।
6 ਤੋਂ ਇਲਾਵਾ ਉਹਦੇ ਵਿੱਚ 4 ਬੰਦੇ ਅਸੀਂ ਹੋਰ ਨੋਮੀਨੇਟ ਕੀਤੇ ਆ। 2 ਬੰਦੇ ਜਿਹੜੇ ਬੰਦੇ ਜਿਨ੍ਹਾਂ ਕੋਲੋਂ ਉਹ ਲੈ ਕੇ ਆਏ ਸੀਗੇ, ਡਿਲੀਵਰ ਕਰਦੇ ਸੀਗੇ ਇਹਨਾਂ ਨੂੰ, ਤੇ ਦੋ ਬੰਦੇ ਇਦਾਂ ਦੇ ਨੇ ਜਿਹਨੂੰ ਜਿਹੜੇ ਬੰਦੇ ਅੱਗੇ ਇਹਨਾਂ ਦੀ ਡਿਲੀਵਰੀ ਤੋਂ ਬਾਅਦ ਸਪਲਾਈ ਕਰਦੇ ਸੀ, ਜੋ ਲਖਵੀਰ ਦੇ ਨਾਲ ਮਿਲੇ ਹੋਏ ਸੀਗੇ। ਉਹ ਜੋ ਦੋ ਬੰਦੇ ਨੇ ਮਲੋਟ ਦੇ ਰਹਿਣ ਵਾਲੇ ਨੇ, ਬਾਕੀ ਜਿਹੜੇ ਦੂਸਰੇ ਦੋ ਬੰਦੇ ਸਪਲਾਇਰ ਨੇ, ਇੱਕ ਉਹ ਆਪਣਾ ਜੰਡਿਆਲੇ ਗੁਰੂ ਤੋਂ ਰਹਿਣ ਵਾਲਾ, ਸੈਕੰਡ ਬੰਦਾ ਜਿਹੜਾ ਮੁਕਤਸਰ ਦਾ ਰਹਿਣ ਵਾਲਾ।
ਸਰ, ਇੱਕ 20 ਲੱਖ ਦੀ ਲੁੱਟ ਹੋਈ ਸੀ ਬਠਿੰਡਾ 'ਚ
ਅਰੈਸਟ ਹੋ ਗਈ ਜੀ?
ਜੀ।
ਉਸ ਕੇਸ ਬਾਰੇ?
ਉਹਦੇ ਵਿੱਚ ਇੱਕ ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀਗਾ। ਸੈਕੰਡ ਜਿਹੜਾ ਮੇਨ ਦੋਸ਼ੀ ਸੀਗਾ, ਜਿਹੜਾ ਬੰਦਾ ਪੈਸੇ ਇੱਥੋਂ ਲੈ ਕੇ ਗਿਆ ਸੀਗਾ, ਉਹਦੀ ਅਰੈਸਟ ਵਾਸਤੇ ਸਾਡੀ ਟੀਮ ਅੱਜ ਲੱਗੀ ਹੋਈ। ਅੱਜ ਵੀ ਇਹ ਸਾਡਾ ਆਪਰੇਸ਼ਨ ਚੱਲ ਰਿਹਾ ਤੇ ਜਲਦੀ ਹੀ ਜਿਹੜਾ ਹੈਗਾ ਉਹ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਹਦੇ ਵਿੱਚ ਵੀ ਅਸੀਂ ਸਾਰੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਡੈਫੀਨਿਟਲੀ ਟਰੇਸ ਕਰ ਲੈਣੇ।
ਯਾਨੀ ਬੰਦੇ ਟ੍ਰੇਸ ਹੋ ਗਏ ਤੁਹਾਨੂੰ?
ਸਰ, 40 ਕਿਲੋ ਵਾਲੇ ਮਾਮਲੇ ਤੁਸੀਂ ਨਾਮਜ਼ਦ ਕਰ ਲਏ, ਅਰੈਸਟ ਹੋਈ ਹੈ ਉਸ ਮਾਮਲੇ 'ਚ ਜਾਂ ਹੋਰ ਕੋਈ ਰਿਕਵਰੀ ਹੋਈ ਹੋਵੇ?
ਨਹੀਂ, ਅਸੀਂ ਉਸ ਬੰਦਿਆਂ ਦੇ ਵਿੱਚ ਜਿਹੜੇ ਨਾਮਜ਼ਦ ਕੀਤੇ ਉਹਨਾਂ ਦੀ ਰੇਡ ਕਰ ਰਹੇ ਹਾਂ ਤੇ ਜਲਦੀ ਹੀ ਜਿਹੜੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਤੇ
ਹਾਂਜੀ। ਕੋਈ ਰਿਕਵਰੀ ਹੋਰ ਹੋਈ ਹੋਵੇ ਜੀ ਇਸ ਮਾਮਲੇ 'ਚ?
ਨਹੀਂ, ਫਿਲਹਾਲ ਜਿਹੜੀ ਰਿਕਵਰੀ ਹੋਰ ਨਹੀਂ ਹੋਈ।
ਕੋਈ ਪ੍ਰਾਪਰਟੀ ਦੀ?
ਮਿਲਦਾ ਵੀ ਜਿਹੜਾ ਬੰਦਾ ਲੈਂਦਾ, ਪਰਚੇਸ ਕਰਦਾ, ਕੋਈ ਪੱਕੇ ਕਸਟਮਰ ਬਣਾਏ ਹੁੰਦੇ ਨੇ ਉਹਨਾਂ ਨੇ, ਉਹਨਾਂ ਨੇ ਅੱਗੇ ਸਪਲਾਈ ਦਿੰਦੇ ਆ।
ਇਹ 40 ਕਿਲੋ ਮਾਮਲੇ 'ਚ ਐਲਓਸੀ ਕਿਹਦੀ ਜਾਰੀ ਹੋਈ ਹੈ?
ਉਹਦੇ ਵਿੱਚ ਜਿਹੜਾ ਇੱਕ ਮੇਨ ਦੋਸ਼ੀ ਸੀਗਾ ਜੰਡਿਆਲਾ ਗੁਰੂ ਵਾਲਾ ਦੀ ਵੀ ਕੀਤੀ ਹੈ, ਜਿਹੜਾ ਦੂਸਰਾ ਦੋਸ਼ੀ ਸੀ ਉਹਦੀ ਵੀ ਕੀਤੀ ਹੈ।
ਜੰਡਿਆਲਾ ਗੁਰੂ।
ਐਸਪੀ ਸਾਹਿਬ, ਇਹਦੀ ਉਮਰ ਜਿਵੇਂ ਛੋਟੀ ਹੈ, 18 ਕੁ ਸਾਲ ਦਾ ਹੈ ਤੇ ਅੱਧਾ ਕਿਲੋ ਮਾਤਰਾ ਕਾਫੀ ਹੈ ਵੈਸੇ, ਪਰਚਾ ਵੀ ਪਹਿਲਾਂ ਇਸ ਤੇ। ਇਹਦਾ ਪਰਿਵਾਰ ਦਾ ਕੀ ਸੀਨ ਹੈ ਇਹਦਾ ਵੀ, ਉਹਨਾਂ ਤੇ ਵੀ ਕੋਈ ਇਸ ਤਰ੍ਹਾਂ ਦਾ ਕੋਈ ਪਰਚਾ ਦਰਜ ਹੈ ਜਾਂ ਕੀ ਹੈ ਕੀ ਹੈ?
ਨਹੀਂ, ਪਰਿਵਾਰ ਤੇ ਫਿਲਹਾਲ ਜਿਹੜੀ ਹੈਗੀ ਹੈ ਮੁੱਢਲੀ ਜਾਂਚ ਦੇ ਵਿੱਚ ਤਾਂ ਨਿਕਲ ਕੇ ਨਹੀਂ ਆਇਆ। ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਕਿ ਜਿਹੜੇ ਯੰਗਸਟਰਸ ਹੈਗੇ ਆ, ਉਹ ਈਜ਼ੀ ਮਨੀ ਨੂੰ ਲੈ ਕੇ ਜਿਹੜਾ ਕਈ ਵਾਰੀ ਇਸ ਗਲਤ ਕੰਮ ਦੇ ਵਿੱਚ ਪੈ ਜਾਂਦੇ ਆ ਤੇ ਡੈਫੀਨਿਟਲੀ ਜਿਹੜਾ ਬੰਦਾ ਗਲਤ ਕਰੂਗਾ ਤਾਂ ਉਹਨੂੰ ਗਲਤ ਆਪਣਾ ਅੰਜਾਮ ਤਾਂ ਭੁਗਤਣਾ ਹੀ ਪਊਗਾ।
ਪਰਿਵਾਰ ਨੂੰ ਪਤਾ ਸੀ ਇਹ ਗਲਤ ਕੰਮ?
ਨਹੀਂ, ਫਿਲਹਾਲ ਜਿਹੜੀ ਹੈਗੀ ਹੈ ਇਹਦੇ ਬਾਰੇ ਜਿਹੜੀ ਹੈਗੀ ਹੈ ਗੱਲ ਕਲੀਅਰ ਨਹੀਂ ਹੈਗੀ, ਉਹਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਠੀਕ ਹੈ।
ਕੋਈ ਡਰੱਗ ਮਨੀ ਵੀ ਬਰਾਮਦ ਹੋਈ?
ਨਹੀਂ, ਇਹਦੇ ਵਿੱਚ ਕੋਈ ਡਰੱਗ ਮਨੀ ਬਰਾਮਦ ਨਹੀਂ ਹੋਈ।